ਯੂਕੇ ਤੋਂ ਇੱਕ ਬਹੁਤ ਹੀ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਇੱਥੇ ਭਾਰਤੀ ਮੂਲ ਦੇ ਵਿਅਕਤੀ ਬਹੁਤ ਹੀ ਸਮਾਰਟ ਤਰੀਕੇ ਨਾਲ ਜਿੱਥੇ ਲੋਕਾਂ ਨੂੰ ਲੁੱਟਦੇ ਸਨ, ਉੱਥੇ ਹੀ ਸਰਕਾਰ ਨੂੰ ਚੂਨਾ ਵੀ ਲਗਾ ਰਹੇ ਸਨ। ਇਹ ਗੈਂਗ ਦੇ ਤਿੰਨ ਮੈਂਬਰ ਦਲਜੀਤ ਕਪੂਰ, ਹਰਮੀਤ ਕਪੂਰ ਅਤੇ ਦਵਿੰਦਰ ਚਾਵਲਾ ਪਹਿਲਾਂ ਸਰਦਾਰ ਲੋਕਾਂ ਦੇ ਪਾਸਪੋਰਟ ਚੋਰੀ ਕਰਦੇ ਅਤੇ ਫਿਰ ਇਹ ਉਹਨਾਂ ਵਿਅਕਤੀਆਂ ਦੀ ਇੰਗਲੈਂਡ 'ਚ ਐਂਟਰੀ ਕਰਵਾਉਂਦੇ ਜਿਨ੍ਹਾਂ ਦੀ ਸ਼ਕਲ ਚੋਰੀ ਕੀਤੇ ਪਾਸਪੋਰਟਾਂ 'ਚ ਮੌਜੂਦ ਸਰਦਾਰ ਵਿਅਕਤੀਆਂ ਦੀ ਫੋਟੋ ਨਾਲ ਮਿਲਦੀ ਜੁਲਦੀ ਹੁੰਦੀ, ਕਿਉਂਕਿ ਅੰਗਰੇਜ਼ ਲੋਕਾਂ ਨੂੰ ਇਸ ਬਾਰੇ ਜ਼ਿਆਦਾ ਪਤਾ ਨਾ ਲੱਗਦਾ ਅਤੇ ਆਰਾਮ ਦੇ ਨਾਲ ਐਂਟਰੀ ਮਿਲ ਜਾਂਦੀ। ਹੁਣ ਇਹਨਾਂ ਦਾ ਪਰਦਾਫਾਸ਼ ਹੋ ਚੁੱਕਾ ਹੈ ਅਤੇ ਸਰਕਾਰ ਦਾਅਵਾ ਕਰ ਰਹੀ ਹੈ ਕਿ ਇਹ ਲੋਕ ਹੁਣ ਤੱਕ ਘੱਟੋ ਘੱਟ ਛੇ ਲੱਖ ਵੀਹ ਹਜ਼ਾਰ ਪਾਉਂਡ ਦੀ ਠੱਗੀ ਮਾਰ ਚੁੱਕੇ ਨੇ। ਸਰਕਾਰ ਵੱਲੋਂ ਹਰੇਕ ਮੈਂਬਰ ਨੂੰ ਨੌ ਹਜ਼ਾਰ ਪਾਉਂਡ ਦਾ ਜੁਰਮਾਨਾ ਕੀਤਾ ਗਿਆ ਅਤੇ ਜਿਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜਿਆ ਗਿਆ। ਇਹਨਾਂ ਤੇ ਮਾਮਲਾ ਦਰਜ ਕਰਕੇ ਹੋਰ ਕਾਰਵਾਈ ਕੀਤੀ ਜਾ ਰਹੀ ਹੈ। Bureau report, Spokesman T V.